Audio Jungle. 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 Audio Jungle.
Audio Jungle. Audio Jungle. Audio Jungle. Audio Jungle. Audio Jungle. Audio Jungle. Audio Jungle. Audio Jungle. Audio Jungle. Audio Jungle. Audio Jungle. Audio Jungle.
MLA ਸਾਹਿਬ,
ਹਾਂਜੀ ਦੱਸੋ।
ਐਮਐਲਏ ਸਾਹਿਬ, ਜਿਹੜੇ ਇਹ ਸੱਤ ਜੁਲਾਈ ਤੋਂ ਲੈ ਕੇ ਟੈਂਕੀ ਦੇ ਟੀਚਰ ਚੜੇ ਹੋਏ ਸੀਗੇ, ਤੁਸੀਂ ਇਹਨਾਂ ਦੀ ਕੱਲ ਮੀਟਿੰਗ ਕਰਵਾਈ ਸੀਗੀ।
ਇੱਕ ਮਿੰਟ ਜੀ, ਮੈਂ ਤੁਹਾਨੂੰ ਦੱਸ ਦਿੰਦਾ। ਸੋਮਵਾਰ ਨੂੰ ਇਹਨਾਂ ਦੀ ਸਾਰੀ ਜਿਹੜੀ ਇਹਦੀ ਜਥੇਬੰਦੀ ਦੇ ਪੰਜ ਮੈਂਬਰ ਸੀਗੇ, ਉਹ ਮੈਂ ਟੈਲੀਫੋਨ ਕੀਤਾ ਸੀ ਸੀਐਮ ਸਾਹਿਬ ਨੂੰ। ਉਹਨਾਂ ਦੀ ਮਜਬੂਰੀ ਸੀ ਕਿ ਉਹਨਾਂ ਦਾ ਉਹਨਾਂ ਦੀ ਮੀਟਿੰਗ ਆਲਰੇਡੀ ਫਿਕਸ ਹੋ ਚੁੱਕੀ ਸੀ ਮੁਲਕ ਦੇ ਪ੍ਰਧਾਨ ਮੰਤਰੀ ਨਾਲ, ਤੁਸੀਂ ਅਖਬਾਰਾਂ 'ਚ ਸਾਰਿਆਂ ਨੇ ਪੜ੍ਹਿਆ। ਡਿਪਟੀ ਸੀਐਮ ਸਾਹਿਬ ਬਿਜ਼ੀ ਸੀ ਅੰਮ੍ਰਿਤਸਰ, ਕਿਉਂਕਿ ਜੇਤਲੀ ਸਾਹਿਬ ਦਾ ਬਹੁਤ ਵੱਡਾ ਫੰਕਸ਼ਨ ਸੀ। ਉਹ ਕਹਿੰਦੇ ਵੀ ਤੁਸੀਂ ਓਨਾ ਚਿਰ ਐਜੂਕੇਸ਼ਨ ਮਿਨਿਸਟਰ ਨਾਲ ਗੱਲ ਕਰਾ ਦਿਓ। ਐਜੂਕੇਸ਼ਨ ਮਿਨਿਸਟਰ ਤੋਂ ਅਸੀਂ ਟਾਈਮ ਲੈ ਲਏ, ਜੋ ਉਹਨਾਂ ਨੇ ਸਾਨੂੰ ਟਾਈਮ ਦਿੱਤਾ ਬਾਰਾਂ ਵਜੇ ਦਾ, ਵਾਜਬ ਤਰੀਕੇ ਨਾਲ ਬਹੁਤ ਬਾਖੂਬ ਸਾਨੂੰ ਉਹ ਮਿਲੇ ਆ। ਸਾਰੇ ਅਫੀਸਰ ਸਾਹਿਬਾਨ, ਜਿਨ੍ਹਾਂ ਦੀ ਡੀਜੀਐਸ ਸੀ, ਇਹਨਾਂ ਦੀ ਡੀਪੀਆਈ ਤੇ ਮਹਿਕਮੇ ਦੇ ਹੋਰ ਆਲਾ ਮਿਆਰੀ ਜਿਹੜੇ ਅਫਸਰ ਸੀ, ਉਹ ਇਹਨਾਂ ਦੀ ਹਾਜ਼ਰੀ 'ਚ ਉੱਥੇ ਸੀ। ਜਿਹੜੀਆਂ ਮੰਗਾਂ ਇਹਨਾਂ ਨੇ ਉੱਥੇ ਰੱਖੀਆਂ, ਉਹਨਾਂ ਤੋਂ ਜਿੰਨੀਆਂ ਉਹਨਾਂ ਨੇ ਇਹਨਾਂ ਨੂੰ ਭਰੋਸਾ ਦਿੱਤਾ, ਉਹ ਸਾਰਾ ਇਹਨਾਂ ਨੇ ਪ੍ਰੈਸ 'ਚ ਦੇ ਦਿੱਤਾ। ਮੈਨੂੰ ਦੁਬਾਰਾ ਦੁਹਰਾਉਣ ਦੀ ਲੋੜ ਨਹੀਂ। ਉਹ ਆ ਬੀਬੀ ਭੈਣ ਕੁਲਵੰਤ ਨੇ ਤੇ ਸਵਰਨ ਨੇ, ਉਹ ਦੋਨਾਂ ਨੇ ਔਰ ਦੂਜੇ ਸਾਰਿਆਂ ਨੇ ਉਹ ਕੱਲ ਤੇ ਅੱਜ ਪੇਪਰ 'ਚ ਸ਼ਾਇਆ ਹੋ ਚੁੱਕਾ ਵੀ ਆਹ ਸਾਰੀਆਂ ਹੋ ਗਿਆ।
ਉਹ ਤਾਂ ਹੋ ਗਿਆ ਜੀ, ਉਹ ਤਾਂ ਹੋ ਗਿਆ ਜੀ।
ਉਦੋਂ ਜਿਹੜੀ ਨੈਕਸਟ ਮੀਟਿੰਗ ਸੀ, ਉਹ ਆ ਸਾਡੇ ਭਾਈ ਸਾਹਿਬ ਖੜੇ ਆ, ਇਹ ਆਪਦਾ ਨਾਂ ਦੱਸ ਕੇ, ਰੁਤਬਾ ਦੱਸ ਕੇ ਤੁਹਾਨੂੰ ਦੱਸਣਗੇ। ਇਹਨਾਂ ਦੇ ਡਿਪਟੀ ਸੀ
ਨਹੀਂ, ਸਿਰਫ ਇੱਕ ਇੱਕ ਸਵਾਲ ਹੈ ਜੀ। ਅਹ ਜਦੋਂ ਇਹਨਾਂ ਨਾਲ ਕੱਲ ਗੱਲ ਹੋਈ, ਤੁਹਾਡੀ ਜਿਹੜੀ ਮੀਟਿੰਗ ਹੋਈ ਹੈ ਚੀਮਾ ਸਾਹਿਬ ਨਾਲ, ਉਹ ਅਹ, ਤੁਸੀਂ ਇਹਨਾਂ ਦੀਆਂ ਮੰਗਾਂ ਰੱਖੀਆਂ ਉਹਨਾਂ ਦੇ, ਉਹਨਾਂ ਨੇ, ਹਾਂ ਚਲੋ ਤੁਸੀਂ ਰੱਖੀਆਂ ਜਾਂ ਤੁਸੀਂ ਹਲਕੇ ਦੇ ਐਮਐਲਏ ਹੋ।
ਇਹਨਾਂ ਨੇ ਖੁਦ ਰੱਖੀਆਂ, ਇਹਨਾਂ ਨੇ ਖੁਦ ਰੱਖੀ ਨਾ ਜੀ। ਹਲਕੇ ਦਾ ਮੁੱਦਾ ਨਹੀਂ, ਇਹ ਸਟੇਟ ਦਾ ਮੁੱਦਾ।
ਇਹ baghapurana ਕੰਸਟੀਚੁਐਂਸੀ ਦਾ ਮੁੱਦਾ ਨਹੀਂ, ਇਹ ਸਟੇਟ ਦਾ ਮੁੱਦਾ, ਸਟੇਟ ਦਾ ਮੁੱਦਾ ਸੀ, ਇਹਨਾਂ ਨੇ ਖੁਦ ਆਪਦੀਆਂ ਮੰਗਾਂ।
ਚਲੋ ਤੁਸੀਂ ਤੁਸੀਂ ਕੋਸ਼ਿਸ਼ ਕੀਤੀ ਵੀ ਚਲੋ ਜੇ ਸਟੇਟ ਦਾ ਮੁੱਦਾ ਹੱਲ ਕਰਾਉਣ ਦੀ।
ਮੈਂ ਇਹਨਾਂ ਨਾਲ ਬਤੌਰ ਹਮਦਰਦੀ ਇੱਥੋਂ ਦਾ ਰਿਪਰੈਜ਼ੈਂਟੇਟਿਵ ਹੋਣ ਦੇ ਨਾਤੇ ਮੈਂ ਕਿਹਾ ਜੀ ਵੀ ਲੜਕੀਆਂ ਸਾਡੀਆਂ ਬੱਚੀਆਂ ਉਹ ਤੰਗ ਹੁੰਦੀਆਂ, ਆਪਾਂ ਇਹਨਾਂ ਨੂੰ ਇਸ ਮਸਲੇ ਨੂੰ ਸੌਰਟ ਆਊਟ ਕਰੀਏ। ਉਹ ਕਹਿੰਦੇ ਜੀ ਆਓ, ਮੋਸਟ welcome, ਅਸੀਂ ਕਰਨ ਨੂੰ ਤਿਆਰ ਹਾਂ। ਉਹ ਇਹਨਾਂ ਨੇ ਸਾਰਿਆਂ ਨੇ ਜਾ ਕੇ ਆਪਣੀਆਂ ਮੁਸ਼ਕਲਾਂ ਰੱਖੀਆਂ, ਉਹਦੇ 'ਚ ਜਿਹੜੀਆਂ ਉਹਨਾਂ ਨੇ ਭਰੋਸਾ ਦਿੱਤਾ ਅੱਜ ਪੇਪਰ 'ਚ ਆ ਗਈਆਂ, ਪ੍ਰੈਸ 'ਚ ਆ ਗਈਆਂ।
ਐਮਐਲਏ ਸਾਹਿਬ, ਇਹ ਫਿਰ ਇਸ ਸੰਬੰਧ ਤੁਹਾਡੀ ਸੀਐਮ ਸਾਹਿਬ ਨਾਲ ਮਾੜੀ ਮੋਟੀ ਗੱਲਬਾਤ ਹੋਈ?
ਇਹਨਾਂ ਦੀ ਹੋਈ, ਮੇਰੀ ਖੁਦ ਦੀ ਨਹੀਂ,
ਤੁਹਾਡੀ ਨਹੀਂ ਹੋਈ? ਅਹ ਇਹਨਾਂ ਨੇ ਤਾਂ ਇਹੀ ਕਿਹਾ ਨਾ ਵੀ ਐਮਐਲਏ ਸਾਹਿਬ
ਡਿਪਟੀ ਸੀਐਮ ਸਾਹਿਬ ਨਾਲ ਇਹਨਾਂ ਦੀ ਹੋਈ, ਉਹ ਇਹ ਦੱਸਣਗੇ ਕਿਉਂ।
ਨਹੀਂ, ਅਹ ਜਿਵੇਂ ਅੱਜ ਇਹ ਉਤਰੇ ਹੈਗੇ ਆ, ਕਿਉਂਕਿ ਤੁਸੀਂ ਜ਼ਿੰਮੇਵਾਰ ਵਿਅਕਤੀ ਹੋਗੇ ਇਸ ਹਲਕੇ ਦੇ, ਤੁਹਾਡੀ ਇੱਕ ਹਾਜ਼ਰੀ ਦੇ ਵਿੱਚ ਇਹਨਾਂ ਨੇ ਮਤਲਬ ਥੱਲੇ ਉਤਰੇ ਹੈਗੇ ਟੈਂਕੀ ਤੋਂ, ਵੀ ਇਹ ਹੈਗਾ ਵੀ ਇਹਨਾਂ ਨੇ ਇਹ ਗੱਲ ਦੱਸੀ ਹੈਗੀ ਪੈਨਲ ਮੀਟਿੰਗ ਹੋਊਗੀ ਇਹਨਾਂ ਦੀ ਕੱਲ੍ਹ ਤੱਕ, ਪਰ ਤੁਸੀਂ ਕਿੰਨਾ ਕੁ ਭਰੋਸਾ ਦਵਾਉਂਦੇ ਜੀ
ਜਿਹੜੀ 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 ਬਾਈ ਜੀ ਪਹਿਲੀ ਮੀਟਿੰਗ ਇਹਨਾਂ ਦੀ ਐਜੂਕੇਸ਼ਨ ਮਿਨਿਸਟਰ ਨਾਲ ਹੋਈ, ਉਹ ਕਿੰਨੀ ਫਰੂਟਫੁਲ ਹੋਈ ਆ, ਕਿੰਨੀ ਇਹਨਾਂ ਨੂੰ ਜਾਇਜ਼ ਲੱਗਦੀ, ਉਹ ਖੁਦ ਦੱਸਦੇ ਆ। ਤੇ ਕੋਲੇ ਖੜੇ ਇਹਨਾਂ ਨੇ ਪੇਪਰ 'ਚ ਬਿਆਨ ਦੇਤਾ ਔਰ ਉਸ ਤੋਂ ਇਹ ਖੁਸ਼ ਨੇ ਸਾਰੇ ਵੀ ਜਿਹੜੀ ਸਾਡੀ ਐਜੂਕੇਸ਼ਨ ਮਿਨਿਸਟਰ ਨਾਲ ਮੀਟਿੰਗ ਹੋਈ ਆ, ਉਹ ਸਾਰੇ ਇਹਨਾਂ ਦੇ ਆਗੂਆਂ ਦਾ ਬਿਆਨ ਆਇਆ ਵੀ ਸਾਨੂੰ ਭਰੋਸਾ ਮਿਲਿਆ, ਅਸੀਂ ਖੁਸ਼ ਹਾਂ ਉਸ ਗੱਲ। ਜਿਹੜੀ ਨੈਕਸਟ ਡਿਪਟੀ ਸੀਐਮ ਸਾਹਿਬ ਨਾਲ ਹੋਈ, ਉਹ ਬੜੀ
ਸਾਡੇ ਡਿਪਟੀ ਸੀਐਮ ਸਾਹਿਬ ਬਠਿੰਡੇ ਵਿੱਚ ਆਏ ਸੀ। ਇਹ ਕੁੜੀਆਂ ਸਾਡੀਆਂ ਜਿਹੜੀਆਂ ਇਹਨਾਂ ਦੇ ਬਠਿੰਡੇ ਤੋਂ ਸੀ, ਉਹਨਾਂ ਨਾਲ ਉਹਨਾਂ ਦੀ ਮੀਟਿੰਗ ਕਰਵਾਈ ਸੀ। ਉਹਨਾਂ ਨੇ ਸਾਨੂੰ ਕੱਲ੍ਹ ਦਾ ਟਾਈਮ ਦਿੱਤਾ ਸੀ। ਕੱਲ੍ਹ ਕੱਲ੍ਹ ਉਹਨਾਂ ਦੀ ਦੁਬਾਰਾ ਮੀਟਿੰਗ ਇਸ ਸਵਰਨਾ ਤੇ ਕੁਲਵੰਤ ਕੌਰ ਗਈਆਂ ਸੀ। ਉਹਨਾਂ ਨੇ ਕੱਲ੍ਹ ਇਹੀ ਕਿਹਾ ਸੀ ਕਿ ਜਿਹੜੀ ਤੁਸੀਂ ਵੀਰਵਾਰ ਨੂੰ ਸਾਡੇ ਕੋਲੇ ਆ ਜਾਓ, ਤੁਹਾਡਾ ਬੈਠ ਕੇ ਜੋ ਵੀ ਇਹ ਮਸਲਾ ਤੁਹਾਡਾ, ਜਿਹੜੀਆਂ ਜਾਇਜ਼ ਮੰਗਾਂ ਨੇ, ਜੋ ਵੀ ਹੈ, ਆਪਾਂ ਬੈਠ ਕੇ ਟੇਬਲ 'ਤੇ ਬੈਠ ਕੇ ਉਹਨਾਂ ਨੂੰ ਵਿਚਾਰ ਕੇ ਤੁਹਾਡਾ ਪਹਿਲ ਦੇ ਆਧਾਰ 'ਤੇ ਹੱਲ ਕਰਾਂਗੇ, ਕਿਉਂਕਿ ਤੁਸੀਂ ਸਾਡੀਆਂ ਬੱਚੀਆਂ ਹੋ। ਪਹਿਲਾਂ ਵੀ ਜੋ ਇਹ ਸਾਰਾ ਸਿਸਟਮ ਈਜੀਐਸ ਕੇਂਦਰ ਦੇ ਇਹ ਸੈਂਟਰ ਖੋਲ੍ਹੇ, ਉਹ ਵੀ ਅਕਾਲੀ ਸਰਕਾਰ ਨੇ ਖੋਲ੍ਹੇ ਆ, ਉਹਨਾਂ ਨੂੰ ਵੀ ਪਤਾ ਹੈ ਤੇ ਵੀ ਇਹਨਾਂ ਦੇ ਮਸਲੇ ਕੀ ਹੈ ਸਾਰੇ। ਉਹ ਇਸ ਕਰਕੇ ਡਿਪਟੀ ਸੀਐਮ ਸਾਹਿਬ ਜਾਣੂ ਹੈ ਤੇ ਉਹਨਾਂ ਨੇ ਭਰੋਸਾ ਦਿੱਤਾ ਕਿ ਕੱਲ੍ਹ ਤੁਸੀਂ ਲੈ ਕੇ ਆ ਜਾਓ, ਅਸੀਂ ਪੂਰਾ ਮਸਲਾ ਹੱਲ ਕਰਾਂਗੇ।
ਇਹਨਾਂ ਨੂੰ? ਤੁਸੀਂ ਅੱਜ ਲਿਖਤੀ ਰੂਪ ਦੇ ਕੇ ਥੱਲੇ ਲੈ ਕੇ ਆਏ ਜਾਂ ਵੈਸੇ ਹੀ ਮਤਲਬ ਭਰੋਸਾ ਦੇ ਕੇ?
ਵਿਸ਼ਵਾਸ ਤੇ ਜੀ, ਵਿਸ਼ਵਾਸ ਤੇ ਅਸੀਂ ਇਹਨਾਂ ਦੇ ਵਕੀਲ ਹਾਂ, ਜਾਵਾਂਗੇ ਜੇ ਅਸੀਂ ਇਹਨਾਂ ਨੂੰ ਉਤਾਰ ਕੇ ਲੈ ਕੇ ਆਏ, ਇਹਨਾਂ ਦੇ ਮਸਲੇ ਵੀ ਹੱਲ ਪੂਰੀਆਂ ਕਰਵਾ ਕੇ ਦੇਵਾਂਗੇ।
ਸਾਰੀਆਂ ਮੰਗਾਂ ਪੂਰੀਆਂ ਕਰਵਾ ਕੇ ਦੇਵਾਂਗੇ ਜੀ, ਕੋਈ ਗੱਲ ਨਹੀਂ ਹੈ, ਸਾਡੇ ਆਪ ਦੇ ਬੱਚੇ ਹੈ।
ਕੋਈ ਵੀ ਮੰਗ ਐਸੀ ਨਹੀਂ ਜਿਹੜੀ ਇਹਨਾਂ ਦੀ ਨਾ ਪੂਰੀ ਹੋਵੇ।
ਨਹੀਂ, ਹੁਣ ਤੁਹਾਨੂੰ ਕੀ ਲੱਗਦਾ ਹੈਗਾ ਵੀ ਇਹਨਾਂ ਦੇ ਥੱਲੇ ਉਤਰਦੀਆਂ ਜਿਹੜਾ ਆ ਗਏ ਥੱਲੇ, ਜਿਹੜੀਆਂ ਇਹਨਾਂ ਦੀਆਂ ਮੰਗਾਂ ਸੀਐਮ ਸਾਹਿਬ ਕੱਲ੍ਹ ਨੂੰ ਉਹਨਾਂ ਦੇ ਪੈਨਲ ਮੀਟਿੰਗ 'ਚ ਮਨਜ਼ੂਰ ਕਰ ਲੈਣਗੇ ਜੀ?
ਹੰਡਰਡ ਪਰਸੈਂਟ ਪੂਰੀਆਂ ਹੋਣਗੀਆਂ ਜੀ। ਸਾਨੂੰ ਡਿਪਟੀ ਸੀਐਮ ਸਾਹਿਬ ਤੇ ਵਿਸ਼ਵਾਸ ਹੈ, ਜਿਹੜੀ ਗੱਲ ਉਹ ਕਰਦੇ ਆ ਉਹਦੇ ਤੋਂ ਕਦੇ ਪੂਰੇ ਉਤਰਦੇ ਕਦੋਂ ਨਹੀਂ।
ਉਹਦੇ 'ਚ ਕੁਝ ਗੱਲਾਂ ਹੁੰਦੀਆਂ ਜਿਹੜੀਆਂ ਇਹਨਾਂ ਨੂੰ ਮੰਨਣੀਆਂ ਪੈਂਦੀਆਂ, ਕੁਝ ਸਰਕਾਰ ਮੰਨਦੀ ਆ, ਕੋਈ ਪੇਪਰ ਆ, ਕੋਈ ਟੈਸਟ ਆ, ਕੋਈ ਹੋਰ ਆ।
ਦੇਖੋ ਸਾਰੇ।
ਉਹ ਜਦੋਂ ਟੇਬਲ ਟੇਬਲ ਟਾਪ ਤੇ ਬੈਠੀ ਆਉਣੇ, ਉਹਦੇ 'ਚ ਕਈ ਗੱਲਾਂ ਹੋ ਜਾਂਦੀਆਂ।
ਜਦੋਂ ਟੇਬਲ ਤੇ ਬੈਠਾਂਗੇ ਮੀਟਿੰਗ ਕਰਾਂਗੇ।
ਅੱਛਾ, ਦੂਜਾ ਐਮਐਲਏ ਸਾਹਿਬ, ਇਹ ਇਹਨਾਂ ਦੀ ਥੋੜ੍ਹੀ ਜਿਹੀ ਉੱਪਰੋਂ ਡਿਮਾਂਡ ਆਈ ਸੀਗੀ ਵੀ ਸਾਨੂੰ ਦੱਸਿਆ ਜਾਵੇ ਵੀ ਇਹ ਇੱਥੋਂ ਉਤਰਨ ਤੋਂ ਬਾਅਦ ਦੇ ਵਿੱਚ ਕੀ ਸਾਡੇ ਤੇ ਕੋਈ ਉਸ ਤਰ੍ਹਾਂ ਦੀ ਕੋਈ ਕਾਰਵਾਈ ਤਾਂ ਨਹੀਂ ਹੁੰਦੀ, ਇਸ ਤਰ੍ਹਾਂ ਦੀ ਕੋਈ ਉੱਤੇ ਭਰੋਸਾ ਦਿੰਦੇ ਇਹਨਾਂ ਨੂੰ?
ਭਾਈ ਜੀ ਇੱਕ ਮਿੰਟ ਮੇਰੀ ਗੱਲ ਸੁਣੋ, ਅਸੀਂ ਇਹਨਾਂ ਨੂੰ ਹਰ ਤਰੀਕੇ ਚੀਜ਼ ਦਾ ਭਰੋਸਾ ਦਿੰਦੇ ਆ ਵੀ ਇਹਨਾਂ ਦੇ ਕਿਉਂ ਕੇਸ ਕਰਾਂਗੇ। ਜਦੋਂ ਅਸੀਂ ਇਹਨਾਂ ਨੂੰ ਥੱਲੇ ਲਾਹ ਲਿਆ, ਡਿਪਟੀ ਸੀਐਮ ਸਾਹਿਬ ਦੇ ਬਕਾਇਦਾ ਤੌਰ ਤੇ ਸਾਡੇ ਐਮਸੀ ਸਾਹਿਬ ਉੱਥੋਂ ਦੇ ਬਠਿੰਡਿਓਂ ਨੁਮਾਇੰਦੇ ਆਏ ਆ, ਮੈਂ ਐਜੂਕੇਸ਼ਨ ਮਿਨਿਸਟਰ ਸਾਹਿਬ ਨਾਲ ਮੀਟਿੰਗ ਕਰਾਈ ਸੀ, ਉਹ ਕਿੰਨੀ ਫਰੂਟਫੁਲ ਆ। ਉਹ ਤੁਹਾਨੂੰ ਮੈਂ ਵਾਰੀ ਵਾਰੀ ਦੱਸਦਾ ਕਿ ਉਹ ਸਾਡੀ ਭੈਣ ਸਵਰਨਾ ਨੇ ਤੇ ਕੁਲਵੰਤ ਨੇ ਜਿਹੜੇ ਇਸ ਐਜੀਟੇਸ਼ਨ ਦੇ ਜਾਂ ਇਸ ਲਹਿਰ ਦੇ ਕਹਿ ਲਓ ਜਾਂ ਇਸ ਮੋਢੀ ਨੇ, ਉਹਨਾਂ ਨੇ ਬਕਾਇਦਾ ਅਖਬਾਰ ਦੇ ਵਿੱਚ ਬਿਆਨ ਦੇ ਦਿੱਤਾ। ਉਹ ਕਿੰਨੀ ਫਰੂਟਫੁਲ ਆ, ਉਹ ਤੁਸੀਂ ਅਖਬਾਰ ਪੜ੍ਹ ਲਓ ਜੀ। ਹੁਣ ਮੈਂ ਮੇਰੇ ਮੂੰਹੋਂ ਕਿਉਂ ਅਖਵਾਓ ਜੀ? ਉਹਨਾਂ ਨੇ ਭਰੋਸਾ ਦਿੱਤਾ, ਉਹਨਾਂ ਨੇ ਕੀ ਦਿੱਤਾ? ਉਹ ਤੇ ਦੋ ਭੈਣਾਂ ਦੱਸੀ ਜਾਂਦੀਆਂ, ਅਖਬਾਰ 'ਚ ਆ ਗਿਆ। ਉਸ ਤੋਂ ਬਾਅਦ ਤਾਂ ਮੈਨੂੰ ਪੁੱਛ ਕੇ ਬਣਦਾ ਨਹੀਂ। ਦੂਜੀ ਗੱਲ, ਜਿਹੜੀ ਕੱਲ੍ਹ ਮੀਟਿੰਗ ਹੋਈ ਆ, ਉਹ ਸਾਡੇ ਐਮਸੀ ਸਾਹਿਬ ਨੇ ਕਰਾਈ ਆ, ਪਹਿਲੀ ਵੀ ਇਹਨਾਂ ਨੇ ਕਰਾਈ ਆ। ਫਿਰ ਉਸ ਤੋਂ ਅਗਲੀ ਗੱਲ ਕਿ ਇਹਨਾਂ ਨੂੰ ਸਟੇਟ ਸੈਂਟਰ ਗਵਰਨਮੈਂਟ ਦੇ EMPLOYEE ਸੀ, ਫਿਰ ਸਟੇਟ ਗਵਰਨਮੈਂਟ ਇਹਨਾਂ ਨੂੰ ਸੈਲਰੀ ਦਿੰਦੀ ਹੈ। ਈਟੀਟੀ ਇਹਨਾਂ ਨੂੰ ਬਾਦਲ ਸਾਹਿਬ ਨੇ ਸਟੇਟ ਗਵਰਨਮੈਂਟ ਨੇ ਕਰਾਈ ਹੈ। ਜਿਹੜੇ ਬਾਕੀ ਮਸਲੇ ਉਹ ਵੀ ਅਸੀਂ ਕਹਾਂਗੇ ਵੀ ਤੁਸੀਂ ਇਹਨਾਂ ਦੇ ਹੱਲ ਕਰੋ, ਇਹਨਾਂ ਦੇ ਅਸੀਂ ਸਾਥੀ ਬਣ ਕੇ ਜਾਵਾਂਗੇ, ਇਹਨਾਂ ਦੇ ਮਦਈ ਬਣ ਕੇ ਜਾਵਾਂਗੇ। ਬਸ ਗੱਲ ਕੀ ਰਹਿ ਗਈ?
ਐਮਐਲਏ ਸਾਹਿਬ, ਇਹਨਾਂ ਨੇ ਜੋ ਗੱਲ ਦੱਸੀ ਹੈਗੀ ਉਹਦੇ ਮੁਤਾਬਕ ਤੁਸੀਂ ਇਹਨਾਂ ਦੀ ਸਪੋਰਟ ਕਰਨ ਵਾਸਤੇ ਕੱਲ ਤੁਸੀਂ ਜਾ ਰਹੇ ਹੋ ਇਸ ਮੀਟਿੰਗ ਦੇ ਵਿੱਚ?
ਹਾਂਜੀ, ਬਿਲਕੁਲ ਜਾਊਂਗਾ। ਜੇ ਜੇ ਮੇਰੇ ਸੂਬੇ ਦਾ ਕੋਈ ਮਸਲਾ ਉਲਝਿਆ ਹੋਇਆ ਤੇ ਉਹਨੂੰ ਮੇਰੇ ਗਿਆਨ ਨਾਲ ਉਹ ਸੁਲਝ ਸਕਦਾ ਤੇ ਮੈਨੂੰ ਉਹਦੇ 'ਚ ਯੋਗਦਾਨ ਪਾਉਣਾ ਚਾਹੀਦਾ।
ਤੁਸੀਂ ਇਹਨਾਂ ਦੇ
ਸਾਡੀ ਵੈਸੇ ਕੱਲੀ ਇਹਨਾਂ ਨਾਲ ਨਹੀਂ, ਕੋਈ ਹੋਰ ਵੀ ਕੋਈ ਡਿਸਪਿਊਟ ਆਉਂਦਾ, ਕੋਈ ਮੁਸ਼ਕਲ ਆਉਂਦੀ ਹੈ ਸਟੇਟ ਦੇ ਸਾਹਮਣੇ, ਤੇ ਮੈਂ ਤਾਂ ਉਹਦੇ 'ਚ ਵੀ ਹਿੱਸਾ ਲੈਣ ਨੂੰ ਤਿਆਰ ਕਿ ਅਸੀਂ ਉਹਨੂੰ ਸੌਰਟ ਆਊਟ ਕਰੀਏ, ਮਸਲਾ ਸੁਲਝਾਈਏ।
ਇਹ ਆਪਣੇ
ਔਰ ਐਮੀਕੇਬਲੀ ਹਰ ਮਸਲੇ ਦਾ ਹੱਲ ਲੱਭ ਸਕਦਾ ਸੀ, ਲੱਭਣ ਦੀ ਕੋਸ਼ਿਸ਼।
ਜੇ ਫਰਜ਼ ਜੇ ਜੇ ਫਰਜ਼ ਕਰੋ ਵੀ ਕੱਲ ਸੀਐਮ ਸਾਹਿਬ ਦੀ
ਯਾਰ ਗਲਤ ਵਾਲੇ ਪਾਸੇ ਕਿਉਂ ਜਾਂ ਫਰਜ਼ ਕਿਉਂ ਕਰੀਏ? ਅਸੀਂ ਫਰਜ਼ ਕਰਦੇ ਹੀ ਨਹੀਂ, ਸਾਡਾ ਮਸਲਾ ਹੀ
ਫਰਜ਼ ਕਰੋ ਨੂੰ ਤਾਂ ਕੋਈ
ਫਰਜ਼ ਨਾ ਨਾ ਕਰੋ ਜੀ, ਸਾਨੂੰ ਤੁਹਾਨੂੰ ਵਿਸ਼ਵਾਸ
ਹੱਲ ਹੋਵੇ, ਮਸਲਾ ਹੀ
ਜਿਹਨੇ ਸੰਘਰਸ਼ ਕਰਨਾ ਉਹਦੇ ਲਈ
ਦਿਵਾਉਣਾ ਜੀ, ਹੰਡਰਡ
ਹੱਲ ਹੋਵੇ।
ਰਾਹ ਖੁੱਲੇ ਹੁੰਦੇ ਆ।
ਪਰਸੈਂਟ ਪੂਰਾ ਕਰਾਂਗੇ।
ਆਪਾਂ ਫਰਜ਼ ਕਿਉਂ ਕਰੀਏ? ਪਹਿਲਾਂ ਆਪਾਂ ਉਹਨਾਂ ਨੂੰ ਵੇਖੀਏ ਨਾ ਸਾਡੇ ਨੇਤਾ ਕੀ ਕਹਿੰਦੇ।
ਜਦੋਂ ਸਾਨੂੰ ਯਕੀਨ ਹੈ ਵੀ ਸਾਡੇ ਲੀਡਰ ਤੇ ਸਾਨੂੰ ਯਕੀਨ ਹੈ, ਅਸੀਂ ਉਹਨਾਂ ਨੇ ਕਿਹਾ ਹੈ,
ਸਾਨੂੰ ਲੀਡਰ ਤੇ ਯਕੀਨ ਹੈ ਜੀ, ਜੋ ਕਹਿੰਦਾ ਪੂਰਾ
ਚਲੋ ਹੁਣ ਤਾਂ ਠੀਕ ਹੋ ਗਿਆ।
ਅਸੀਂ ਜੋ ਹੈਗਾ ਉਹਨੂੰ ਪੂਰਾ
ਕਰ।
ਨਹੀਂ ਬਾਜੀ, ਜੇ ਬਾਈ ਚਾਂਸ ਇੱਕ ਪਰਸੈਂਟ ਕੋਈ ਉਹਨਾਂ ਨੂੰ ਐਮਰਜੈਂਸੀ ਕੰਮ ਪੈ
ਕਰਾਵਾਂਗੇ। ਕੋਈ ਪਰਸੈਂਟ ਨਹੀਂ ਹੈ, ਕੋਈ ਪਰਸੈਂਟ ਨਹੀਂ ਹੈ।
ਵੀਰ ਜੀ, ਹੁੰਦਾ ਹੀ ਨਹੀਂ, ਗੁੰਜਾਇਸ਼ ਹੀ ਹੈ ਨਹੀਂ ਕੋਈ, ਬੇਫਿਕਰ ਰਹੋ, ਅਸੀਂ ਭਰੋਸਾ ਦਿਵਾਉਣੇ ਆ।
ਨਹੀਂ, ਉਹਦਾ ਫਿਰ ਕੌਣ ਭਰੋਸਾ ਦਵਾਊਗਾ ਗਾਂਹ ਵਾਲੀ ਮੀਟਿੰਗ ਦੇ?
ਅਸੀਂ
ਇਹ ਸਾਡੀਆਂ ਕੁੜੀਆਂ ਮੇਰੇ ਵਾਰਡ ਦੀਆਂ ਚਾਲੀ ਕੁੜੀਆਂ ਨੇ ਮੇਰੇ ਵਾਰਡ ਦੀਆਂ, ਇਹਨਾਂ ਚੋਂ ਕੋਈ ਦਿੱਕਤ
ਇੱਕ ਜੀ ਜਿਹੜੇ ਇਹਨਾਂ ਦੇ ਜਥੇ ਜਿਹੜੇ ਜਥੇਬੰਦੀ ਦੇ ਜਿਹੜੇ ਬੰਦੇ ਰਿਹਾ ਤਾਂ ਹੋ ਗਏ ਜੀ, ਉਹ ਜਿਹੜੇ ਪਰਚਿਆਂ ਦਾ ਵੀ ਉਹ ਰੱਦ ਵਾਲਾ ਹੋ ਰਿਹਾ ਜੀ,
ਉਹ ਸਭ ਕੁਝ ਕਰਾ ਦਿਆਂਗੇ ਜੀ, ਬਾਅਦ 'ਚ ਸਭ ਕੁਝ
ਸਿੰਗਲਾ ਸਾਹਿਬ ਜਦੋਂ ਉੱਥੇ ਬੈਠ ਕੇ ਜਿਹਦੇ
ਜਦੋਂ ਉੱਥੇ ਬੈਠ ਕੇ ਗੱਲਬਾਤ ਹੋਊਗੀ ਸਭ।
ਜੋ ਜਥੇਬੰਦੀ ਦੀ ਡਿਮਾਂਡ ਉਹਦੇ ਤੇ ਪੂਰਾ ਕਰਾਂਗੇ, ਕੋਈ ਦਿੱਕਤ ਨਹੀਂ।
ਹੋਮ ਮਿਨਿਸਟਰ ਪੰਜਾਬ ਦਾ ਡਿਪਟੀ ਸੀਐਮ ਸਾਹਿਬ ਸਾਹਿਬ ਸੁਖਬੀਰ ਸਿੰਘ ਹੈ, ਇਹ ਮਸਲਾ ਤਾਂ ਉਹਨਾਂ ਦੇ ਵੈਸੇ ਉਹਨਾਂ ਦੇ ਡਿਪਾਰਟਮੈਂਟ 'ਚ ਆਉਂਦਾ
ਪਰਚੇ ਵਾਲਾ ਜੀ।
ਪਰਚੇ ਵਾਲਾ।
ਤੁਹਾਡੇ ਮੁਤਾਬਕ ਇਹ ਵੀ ਰੱਦ ਕਰ ਦੇਣਗੇ ਉਹ?
ਮੇਰੇ ਮੁਤਾਬਕ ਨਹੀਂ, ਅਸੀਂ ਰਿਕੁਐਸਟ ਲੈ ਕੇ ਜਾਵਾਂਗੇ। ਸਾਨੂੰ ਇਹਨਾਂ ਨੇ ਕਿਹਾ ਵੀ ਸਾਨੂੰ ਭਰੋਸਾ, ਮੈਨੂੰ ਵੀ ਭਰੋਸਾ ਬਾਈ ਜੀ।
ਸਾਨੂੰ ਭਰੋਸਾ ਜੀ, ਪੂਰਾ ਯਕੀਨ ਹੈ ਵੀ ਜੋ ਕਹਾਂਗੇ ਕਰਨਾ, ਕੋਈ ਦਿੱਕਤ
ਇੱਕ ਮਿੰਟ, ਸਟੇਟ ਚਲਾਉਣੀ ਆ ਨਾ, ਤੇ ਸਟੇਟ ਨੂੰ ਚਲਾਉਣ ਲਈ ਬੜੇ ਮਸਲੇ ਜਿਹੜੇ ਐਮੀਕੇਬਲੀ ਸੈਟਲ ਕਰਨੇ ਪੈਂਦੇ ਔਰ ਕਰਨੇ ਚਾਹੀਦੇ। ਉਹਨਾਂ ਨੂੰ ਵੀ ਪਤਾ, ਸਾਡੇ ਨਾਲੋਂ ਉਹ ਬਿਹਤਰ ਜਾਣਦੇ ਔਰ ਜ਼ਰੂਰ ਕਰਨਗੇ।
ਉਹ ਤੁਹਾਡੇ ਮੁਤਾਬਕ ਵੀ ਜਿਹੜੇ ਪਰਚੇ ਵਗੈਰਾ ਹੋਏ ਆ, ਉਹ ਹੋ ਜਾਣੇ ਚਾਹੀਦੇ ਨਾ ਰੱਦ ਵੈਸੇ?
ਲੈ ਦੱਸ ਫਿਰ, ਅਸੀਂ
ਬਾਈ ਜੀ ਇਹਨਾਂ ਗੱਲਾਂ 'ਚ
ਤੁਸੀਂ ਇਹ ਤਾਂ ਕੋਈ
ਕਦੋਂ ਕਹਿੰਦੇ ਵੀ ਇਹ
ਦੇਖੋ, ਇੱਕ ਮਿੰਟ,
ਤੁਕ ਹੀ ਬਣਦੀ ਕੋਈ।
ਬੱਚਿਆਂ ਦੇ ਪਰਚੇ ਰਹਿਣ, ਅਸੀਂ ਤਾਂ ਕਹਿੰਦੇ ਇਹ ਜਵਾਕ ਸਾਡੇ ਜਵਾਕ ਹੈ ਸਾਰੇ।
ਦੇਖੋ ਅਸੀਂ ਖੁਦ ਚਾਹੁੰਦੇ ਆ ਭਈ ਸਾਡੇ ਸਟੇਟ ਦੇ ਬੱਚੇ ਆ, ਜਿੱਥੋਂ ਹੁਣ ਤੱਕ ਜੇ ਬਾਦਲ ਸਾਹਿਬ ਨੇ ਇਹਨਾਂ ਦੀ ਹਮਦਰਦੀ ਕੀਤੀ ਹੈ, ਇਹ ਵਲੰਟੀਅਰ ਭਰਤੀ ਹੋਏ ਸੀ, ਸਟੇਟ ਗਵਰਨਮੈਂਟ ਸੈਂਟਰ ਗਵਰਨਮੈਂਟ ਦੇ EMPLOYEE ਸੀ, ਉਸ ਤੋਂ ਬਾਅਦ ਇਹਨਾਂ ਨੂੰ ਸਟੇਟ ਗਵਰਨਮੈਂਟ ਸੈਲਰੀ ਦਿੰਦੀ ਹੈ, ਤੇ ਹੁਣ ਇਹਨਾਂ ਦੀ ਹਮਦਰਦੀ ਕਿਉਂ ਨਹੀਂ ਕਰਨਗੇ? ਜੇ ਹੁਣ ਤੱਕ ਕੀਤੀ ਤਾਂ ਹੁਣ ਵੀ ਕਰਨਗੇ।
ਇਹਨਾਂ ਨੂੰ ਈਟੀਟੀ ਦਾ ਕੋਰਸ ਵੀ ਬਾਦਲ ਸਰਕਾਰ ਨੇ ਕੀਤਾ।
ਜੀ ਸਰ, ਤੁਸੀਂ ਸੱਤ ਜੁਲਾਈ ਤੋਂ ਬੈਠੇ ਸੀਗੇ ਤੇ ਐਮਐਲਏ ਸਾਹਿਬ ਤੇ ਆਪਣੇ ਐਮਸੀ ਸਾਹਿਬ ਬਠਿੰਡੇ ਤੋਂ ਸਪੈਸ਼ਲ ਇੱਕ ਦਿਨ ਪਹਿਲਾਂ ਵੀ ਆਏ ਸੀ ਤੁਹਾਡਾ ਪਰਸਨਲੀ ਤੌਰ ਤੇ ਮਿਲਣ ਵਾਸਤੇ। ਫਿਰ ਉਹਨਾਂ ਨੇ ਬਕਾਇਦਾ ਮੀਟਿੰਗ ਲਈ ਹੈਗੀ ਆ, ਐਮਐਲਏ ਸਾਹਿਬ ਨੇ ਕੋਸ਼ਿਸ਼ ਕੀਤੀ ਉਹ ਸਿੱਖਿਆ ਮੰਤਰੀ ਨਾਲ ਤੁਹਾਡੀ ਗੱਲਬਾਤ ਕਰਵਾਈ। ਤੁਸੀਂ ਅ, ਅੱਜ ਇਹਨਾਂ ਦੇ ਭਰੋਸੇ ਤੇ ਆਏ ਹੈਗੇ ਥੱਲੇ, ਤੁਹਾਨੂੰ ਅ, ਮਤਲਬ ਇਹਦੇ ਸੰਬੰਧ ਵਿੱਚ ਦੱਸੋ ਤੁਸੀਂ ਕਿੰਨਾ ਕੁ ਭਰੋਸਾ ਤੇ ਕੀ ਹੈਗਾ?
ਸਰ ਜੀ, ਸਾਨੂੰ ਭਰੋਸਾ ਦਿੱਤਾ ਗਿਆ ਵੀ ਸਾਡੇ ਜਿਹੜੇ ਮਸਲੇ ਆ ਉਹ ਸੌ ਪਰਸੈਂਟ ਹੱਲ ਹੋ ਜਾਣਗੇ। ਦੇਖੋ ਜੀ, ਜਿਹੜਾ ਭਰੋਸਾ ਉਹ ਕਿਤੇ ਨਾ ਕਿਤੇ ਤਾਂ ਕਰਨਾ ਪੈਂਦਾ ਹੀ ਹੈਗਾ। ਬਾਕੀ ਅਸੀਂ ਉਹਨਾਂ ਨੂੰ ਪਹਿਲਾਂ ਤੋਂ ਜਾਣਦੇ ਸੀ, ਸਾਡੀ ਲੀਡਰਸ਼ਿਪ ਨੇ ਸਾਨੂੰ ਪੁਰਜੋਰ ਭਰੋਸਾ ਦਿੱਤਾ ਵੀ ਕੱਲ੍ਹ ਨੂੰ ਆਪਣਾ ਹੱਲ ਹੋ ਹੀ ਜਾਣਾ, ਇਸ ਲਈ ਅਸੀਂ ਉਹ ਭਰੋਸੇ ਦੇ ਸਹਿਤ ਉਹ ਕੀਤਾ। ਬਾਕੀ ਕਹਿੰਦੇ ਵੀ ਗੱਲ ਇਹ ਹੈ ਸਰ, ਜਿਵੇਂ ਜਿਸ ਤਰ੍ਹਾਂ ਅਸੀਂ ਇਸ ਭਰੋਸੇ 'ਤੇ ਉਤਰੇ ਹਾਂ, ਅੱਜ ਭਰੋਸਾ ਕੀਤਾ ਹੈਗਾ ਅਤੇ ਫਿਰ ਮੈਦਾਨ ਜਾਂ ਜ਼ਿੰਦਗੀ ਲੰਮੀ ਹੋਰ ਪਈ ਹੈਗੀ, ਨਹੀਂ ਫਿਰ ਦੇਖਾਂਗੇ ਕੀ ਕਰਦੇ ਆ। ਅਤੇ ਇਸ ਲਈ ਅਸੀਂ ਆਪਦਾ ਹੱਕ ਲੈ ਕੇ ਹਟਾਂਗੇ, ਚਾਹੇ ਕੁਛ ਹੋ ਜਾਵੇ। ਠੀਕ ਹੈ, ਭਰੋਸਾ ਕਰਨਾ ਸਾਡਾ ਪਹਿਲਾ ਹੱਕ ਹੈ। ਸਾਡਾ ਜਿਵੇਂ ਮੀਡੀਆ ਨੇ ਵੀ ਬਹੁਤ ਸਾਥ ਦਿੱਤਾ, ਅੱਜ ਤੁਹਾਡੇ ਵਿੱਚ ਵੀ ਹੈ, ਕੱਲ੍ਹ ਨੂੰ ਤੁਸੀਂ ਸਾਡੇ ਨਾਲ ਵੀ ਹੋ। ਇੱਥੋਂ ਦੇ ਐਮ ਐਲ ਏ ਸਾਹਿਬ ਨੇ ਵੀ ਭਰੋਸਾ ਦਿੱਤਾ, ਸਾਡੀ ਲੀਡਰਸ਼ਿਪ ਨੇ ਵੀ ਦਿੱਤਾ, ਬਠਿੰਡੇ ਵਾਲੇ ਸੰਧੂ ਸਾਹਿਬ ਨੇ ਵੀ ਭਰੋਸਾ ਦਿੱਤਾ। ਠੀਕ ਹੈ, ਅਸੀਂ ਦੇਖੋ ਵੱਡਿਆਂ ਦਾ ਆਸ਼ੀਰਵਾਦ ਹੁੰਦਾ, ਆਸ਼ੀਰਵਾਦ ਮੰਨ ਲੈਣਾ ਚਾਹੀਦਾ। ਬਾਕੀ ਸੰਘਰਸ਼ ਲਈ ਸਰ ਅਸੀਂ ਹਲ ਪਲ ਦਿਨ ਰਾਤ ਤਿਆਰ ਆਂਗੇ ਅਤੇ ਅਸੀਂ
ਤੇ ਸਟੇਟ 'ਚ ਇੱਥੇ ਅਮਨ ਚਾਹੁੰਦਾ ਕਿ ਇੱਥੇ ਲਾ ਲਾਲਾ ਲਾਲਾ ਸ਼ਾਂਤੀ ਫਿਰ ਚਾਹੁੰਦੇ ਤਾਂ ਫਿਰ ਬਾਈ ਉਹ ਸ਼ਾਂਤੀ ਲਈ ਤੁਹਾਨੂੰ ਬੁਲਾਇਆ।
ਨਹੀਂ ਸ਼ਾਂਤੀ ਨੂੰ ਚਾਹੁੰਦੇ ਸਰ, ਮੰਨ। ਠੀਕ ਹੈ ਸਰ, ਜਿਵੇਂ ਅਸੀਂ ਪਹਿਲਾਂ ਗਏ ਅਫਸਰਸ਼ਾਹੀ ਕੋਲ, ਜੋ ਮੈਂ ਕਾਨੂੰਨ ਦੀ ਵੀ ਗੱਲ ਕੀਤੀ, ਉੱਥੇ ਆਰਟੀਕਲ ਚੌਦਾਂ ਐਂਡ ਸੋਲਾਂ ਦੀ ਗੱਲ ਕੀਤੀ। Director S C R T ਨੇ ਮੈਨੂੰ ਇਹ ਉੱਤਰ ਦਿੱਤਾ ਵੀ ਇੱਥੇ ਕਾਨੂੰਨ ਹੈ ਜਿਹੜਾ ਉਹ ਨਹੀਂ ਚੱਲਦਾ, ਤੇ ਇਹ ਤਾਂ ਉੱਪਰੋਂ ਗੱਲ ਆਊਗੀ ਤਾਂ।
ਬਾਈ ਜੀ, ਮੈਨੂੰ ਨਹੀਂ ਪਤਾ ਤੁਸੀਂ ਕਿਹਦੀ ਹਾਜ਼ਰੀ 'ਚ ਕੀਤੀ ਹੈ।
ਹਾਂਜੀ,
ਜਦੋਂ ਸਾਡੇ ਅਕਾਲੀ ਦਲ ਦੇ ਪ੍ਰਧਾਨ ਤੇ ਪੰਜਾਬ ਦੇ ਡਿਪਟੀ ਚੀਫ ਮਿਨਿਸਟਰ ਦੀ ਹਾਜ਼ਰੀ 'ਚ ਗੱਲ ਕਰੋਗੇ, ਚਾਹੇ ਉੱਥੇ ਕਿੰਨਾ ਵੀ ਵੱਡਾ ਅਫਸਰ ਹੋਵੇ, ਉਹਦੀ ਜ਼ਰੂਰਤ ਨਹੀਂ ਕਿ ਤੁਹਾਨੂੰ ਕੋਈ ਗਲਤ ਗੱਲ।
ਠੀਕ ਹੈ, ਹਾਂਜੀ। ਨਹੀਂ ਸਰ, ਅਸੀਂ ਡਿਪਟੀ ਸੀ ਐਮ ਦੇ ਉਸ ਹਾਜ਼ਰੀ 'ਚ ਗੱਲ ਕਿਵੇਂ ਜਾਈਏ ਉਹਨਾਂ ਕੋਲ ਵੀ ਸਾਨੂੰ ਜਾਣ ਨਹੀਂ ਆਉਂਦਾ ਤੇ ਆਹ ਕੁਛ ਕਰਨਾ।
ਅਸੀਂ ਲੈ ਕੇ ਜਾਵਾਂਗੇ।
ਬਾਈ ਜੀ, ਤੁਹਾਡਾ
ਕਿ ਸਾਨੂੰ ਇੱਕ ਵਿਸ਼ਵਾਸ ਦਵਾਇਆ ਗਿਆ ਕਿ ਜਿਹੜੀਆਂ ਵੀ ਤੁਹਾਡੀਆਂ ਜਾਇਜ਼ ਮੰਗਾਂ ਹਨ, ਉਹਨੂੰ ਡਿਪਟੀ ਸੀਐਮ ਸਾਹਿਬ ਅਤੇ ਸੀਐਮ ਸਾਹਿਬ ਬੈਠ ਕੇ ਉਹਨੂੰ ਕੱਲ ਨੂੰ ਪੂਰਨ ਰੂਪ ਦੇ ਦੇਣਗੇ, ਕਿਉਂਕਿ ਗੱਲਾਂ ਦਾ ਉਹਨਾਂ ਨੂੰ ਆਪਣੀਆਂ ਮੰਗਾਂ ਦਾ ਬਿਲਕੁਲ ਪਤਾ ਹੈ।
ਤੁਹਾਡੇ ਪਿੱਛੇ ਪੰਦਰਾਂ ਮਿੰਟ ਹੋ ਗਏ। ਇਹਨੂੰ ਬੁਖਾਰ ਸੀਗਾ।
ਮੈਡਮ, ਜਿਹੜਾ ਤੁਸੀਂ ਅੱਜ ਧਰਨਾ ਖਤਮ ਕੀਤਾ ਹੈਗਾ, ਤੁਹਾਡੀ ਗੱਲਬਾਤ ਕਿਵੇਂ ਸ਼ੁਰੂ ਹੋਈ ਤੇ ਕਿਹਦੇ ਨਾਲ ਪਹਿਲਾਂ ਗੱਲ ਹੋਈ ਤੇ ਕਿਹਦੇ ਨਾਲ ਬਾਅਦ 'ਚ ਗੱਲ ਹੋਈ, ਇਹ ਦੱਸਿਓ ਪਲੀਜ਼।
ਹਾਂਜੀ, ਦੇਖੋ ਜੀ, ਅਸੀਂ ਸੱਤ ਜੁਲਾਈ ਤੋਂ ਤੁਹਾਨੂੰ ਪਤਾ ਹੀ ਆ ਵੀ ਧਰਨਾ ਚਲਾ ਰਹੇ ਸੀਗੇ। ਸੱਤ ਜੁਲਾਈ ਤੋਂ ਆ ਕੇ ਸਾਡੇ ਭੈਣ ਭਰਾ ਟੈਂਕੀ ਤੇ ਚੜ੍ਹ ਗਏ, ਕਿਉਂਕਿ ਵੀ ਪੰਜ ਤਰੀਕ ਨੂੰ ਸਾਡੇ ਨਾਲ ਬਹੁਤ ਅ, ਅਨਿਆਂ ਹੋਇਆ ਬਠਿੰਡਾ ਵਿਖੇ ਲਾਠੀਚਾਰਜ ਹੋਣ ਕਾਰਨ, ਤੇ ਰੋਸ ਦੇ ਵਿੱਚ ਉਹ ਆ ਕੇ ਸੱਤ ਤਰੀਕ ਨੂੰ ਸਾਡੇ ਸਾਥੀ ਇੱਥੇ ਟੈਂਕੀ ਤੇ ਚੜ੍ਹ ਗਏ। ਤੇ ਉਸ ਤੋਂ ਬਾਅਦ ਅਸੀਂ ਲੰਬੇ ਸੰਘਰਸ਼ ਲਈ ਉਲੀਕਤਾ ਸੀ ਪ੍ਰੋਗਰਾਮ। ਡੀਸੀ ਸਾਹਿਬ ਨੂੰ ਵੀ ਅਸੀਂ ਮੰਗ ਪੱਤਰ ਦਿੱਤਾ, ਉਹਨਾਂ ਦੇ ਉੱਥੇ ਜਾ ਕੇ ਵੀ ਦਿੱਤਾ। ਉਸ ਤੋਂ ਬਾਅਦ ਅਸੀਂ ਜਾਮ ਲਾਇਆ, ਉੱਥੇ ਵੀ ਮੰਗ ਪੱਤਰ ਦਿੱਤਾ, ਪਰ ਪ੍ਰਸ਼ਾਸਨ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਸੀਗੀ। ਅੱਜ ਸੋਲ੍ਹਵੇਂ ਦਿਨ, ਤੇਰ੍ਹਵੇਂ ਦਿਨ ਦੇ ਵਿੱਚ ਜਾ ਕੇ ਸਾਡੇ ਬਠਿੰਡੇ ਤੋਂ ਵੀ ਐਮਸੀ ਆਏ ਤੇ ਕਾਉਂਸਲਰ ਆਇਆ ਵੀ ਉਹਨਾਂ ਨੇ ਕਿਹਾ ਵੀ ਤੁਸੀਂ ਧਰਨਾ ਸਮਾਪਤ ਕਰੋ, ਟੈਂਕੀ ਤੋਂ ਲੋਕਾਂ ਨੂੰ ਲਾਹੋ। ਅਸੀਂ ਕਿਹਾ ਜੀ ਅਸੀਂ ਟੈਂਕੀ ਤੋਂ ਕਿਵੇਂ ਲਾਹ ਸਕਦੇ ਹਾਂ, ਜਿੰਨੇ ਦੇਰ ਤੱਕ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਜਾਂ ਜਿੰਨੇ ਤੱਕ ਸਾਨੂੰ ਭਰੋਸਾ ਨਹੀਂ ਦਿਵਾਇਆ ਜਾਂਦਾ, ਉਨੇ ਤੱਕ ਅਸੀਂ ਟੈਂਕੀ ਤੋਂ ਨਹੀਂ ਉਤਰਾਂਗੇ। ਉਸ ਤੋਂ ਬਾਅਦ ਸਾਡੀ ਪਰਸੋਂ ਸਿੱਖਿਆ ਮੰਤਰੀ ਇੱਥੋਂ ਦੇ ਐਮਐਲਏ ਸਾਹਿਬ ਮਹੇਸ਼ ਇੰਦਰ ਜੀ ਨੇ ਸਾਡੇ ਨਾਲ ਫੋਨ ਸੰਪਰਕ ਕੀਤਾ। ਇੱਥੋਂ ਦੇ ਜਿਹੜੇ baghapurana ਦੇ ਸਾਡੇ ਜ਼ਿਲ੍ਹਾ ਪ੍ਰਧਾਨ ਹੈਗੇ ਆ ਰਾਮ ਸਿੰਘ ਜੀਆਂ ਨਾਲ ਸੰਪਰਕ ਕੀਤਾ, ਉਹਨਾਂ ਨੇ ਸੰਪਰਕ ਸਾਡੇ ਨਾਲ ਕਰਾਇਆ ਸਟੇਟ ਬਾਡੀ ਨਾਲ। ਉਹਨਾਂ ਉਸ ਤੋਂ ਬਾਅਦ ਉਹਨਾਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਵੀ ਸਿੱਖਿਆ ਮੰਤਰੀ ਦੀ ਮੈਂ ਮੀਟਿੰਗ ਲੈ ਲਈ ਹੈ, ਤੁਹਾਨੂੰ ਮੀਟਿੰਗ ਲੈ ਕੇ ਦਿੰਨਾ ਤੇ ਤੁਸੀਂ ਮੈਂ ਤੁਹਾਨੂੰ ਨਾਲ ਲੈ ਕੇ ਜਾਣਾ। ਅਸੀਂ ਉਹਨਾਂ ਦੇ ਨਾਲ ਚਲੇ ਗਏ, ਅਸੀਂ ਆਪਣੀ ਗੱਡੀ ਤੇ ਗਏ ਤੇ ਉਹ ਸਿੱਖਿਆ ਮੰਤਰੀ ਨਾਲ ਮੀਟਿੰਗ ਕੀਤੀ। ਸਿੱਖਿਆ ਮੰਤਰੀ ਨੇ ਜਿਹੜੀਆਂ ਮਤਲਬ ਕਿ ਦੋ ਮੰਗਾਂ ਸਾਡੀਆਂ ਸੀਗੀਆਂ ਛੋਟੀਆਂ, ਉਹ ਮੰਗ ਲਈਆਂ। ਰੈਗੂਲਰ ਦੀ ਮੰਗ ਉਹਨਾਂ ਨੇ ਕਹਿ ਦਿੱਤਾ ਵੀ ਮੈਂ ਨਹੀਂ ਇਹ ਪੂਰੀ ਕਰ ਸਕਦਾ, ਵੀ ਇਹ ਸਰਕਾਰ ਹੀ ਪੂਰੀ ਕਰ ਸਕਦੀ ਹੈ ਕਿਉਂਕਿ ਸਰਕਾਰ ਕੋਲ ਬਜਟ ਹੈ ਨਹੀਂ, ਇਸ ਗੱਲ ਦਾ ਉਹਨਾਂ ਨੇ ਕਿਹਾ। ਫਿਰ ਉਸ ਤੋਂ ਬਾਅਦ ਅਸੀਂ ਫੌਰਨ ਅਸੀਂ ਇਹ ਗੱਲ ਕਹੀ ਵੀ ਸਾਨੂੰ ਸੀਐਮ ਸਾਹਿਬ ਦੀ ਮੀਟਿੰਗ ਚਾਹੀਦੀ ਹੈ। ਸੀਐਮ ਸਾਹਿਬ ਦੀ ਮੀਟਿੰਗ ਸਾਨੂੰ ਨਹੀਂ ਮਿਲੀ, ਉਹ ਕਿ ਦਿੱਲੀ ਗਏ ਹੋਏ ਸੀਗੇ ਜੀ। ਤੇ ਉਸ ਤੋਂ ਬਾਅਦ ਸੁਖਬੀਰ ਸਿੰਘ ਡਿਪਟੀ ਸੀਐਮ ਦੀ ਕੱਲ੍ਹ ਸਾਨੂੰ ਪਰਸੋਂ ਵੀ ਸਾਡਾ ਇੱਕ ਵਫਦ ਉੱਥੇ ਬਠਿੰਡਾ ਵਿਖੇ, ਬਠਿੰਡਾ ਦੇ ਜ਼ਿਲ੍ਹਾ ਪ੍ਰਧਾਨ ਉੱਥੇ ਜਾ ਕੇ ਮਿਲੇ ਆ ਤੇ ਸੀਐਮ ਡਿਪਟੀ ਸੀਐਮ ਸਾਹਿਬ ਨੂੰ, ਉਹਨਾਂ ਨੂੰ ਮੰਗ ਪੱਤਰ ਸੌਂਪਿਆ ਗਿਆ। ਤੇ ਕੱਲ੍ਹ ਸਾਨੂੰ ਉਹਨਾਂ ਨੇ ਫੇਰ ਬੁਲਾਇਆ ਜੀ ਬਾਦਲ ਪਿੰਡ। ਅਸੀਂ ਬਾਦਲ ਪਿੰਡ ਪੰਜ ਜਣੇ ਅਸੀਂ ਜਾ ਕੇ ਬਾਦਲ ਪਿੰਡ ਮਿਲੇ ਆ ਤੇ ਉਸ ਤੋਂ ਬਾਅਦ ਸੁਖਬੀਰ ਬਾਦਲ ਜੀ ਨੇ ਕੱਲ੍ਹ ਦੀ ਫੇਰ ਸਾਨੂੰ ਮੀਟਿੰਗ ਦਿੱਤੀ ਹੈ ਜੀ, ਪੈਨਲ ਮੀਟਿੰਗ।
ਪੈਨਲ ਮੀਟਿੰਗ 'ਚ ਕੌਣ ਕੌਣ ਆ ਰਿਹਾ ਜੀ?
ਦੇਖੋ ਜੀ, ਪੈਨਲ ਮੀਟਿੰਗ ਦੇ ਵਿੱਚ ਅੱਗੇ ਤਾਂ ਮਤਲਬ ਕਿ ਸਾਰਾ ਅਧਿਕਾਰੀ ਹੁੰਦੇ ਆ, ਸਿੱਖਿਆ ਮੰਤਰੀ ਵੀ ਹੁੰਦਾ, ਡਾਇਰੈਕਟਰ ਵੀ ਹੁੰਦਾ, ਐਸਸੀਆਈਟੀ ਡਾਇਰੈਕਟਰ ਹੁੰਦੀ ਹੈ, ਡੀਜੀਐਸਸੀ ਹੁੰਦਾ, ਸੈਕਟਰੀ ਹੁੰਦਾ, ਸਾਰੇ ਐਜੂਕੇਸ਼ਨ ਵੀ ਸਾਰੇ ਹੁੰਦੇ ਆ। ਦੇਖੋ ਕੱਲ੍ਹ ਨੂੰ ਦੇਖੋ ਜੀ ਉਹ ਤਾਂ ਜਾਏ ਤਾਂ ਪਤਾ ਲੱਗੂ ਵੀ ਸੀਐਮ ਸਾਹਿਬ ਕਿਹਨੂੰ ਕਿਹਨੂੰ ਬੁਲਾਉਂਦੇ ਆ ਜੀ।
ਜਿਹੜੀ ਤੁਹਾਡੀ ਕੱਲ੍ਹ ਗੱਲ ਹੋਈ ਹੈ, ਕਿਹਦੇ ਰਹਿਨੁਮਾਈ 'ਚ ਹੋਈ ਹੈ? ਐਮਸੀ ਦੇ ਨਾਲ ਤੁਹਾਡੇ ਸੀਗੇ ਜਾਂ ਐਮਐਲਏ ਸੀ ਇੱਥੇ?
ਹਾਂਜੀ ਹਾਂਜੀ, ਬਠਿੰਡੇ ਤੋਂ ਸਾਡੇ ਜਿਹੜੇ ਐਮਸੀ ਹੈ ਨਿਰਮਲ ਸਿੰਘ ਸੰਧੂ, ਉਹਨਾਂ ਨੂੰ ਉਹਨਾਂ ਨੇ ਸੀਐਮ ਸਾਹਿਬ ਨੇ ਸਾਡੇ ਨਾਲ ਹੀ ਉਹ ਲੈ ਕੇ ਗਏ ਸੀ ਸਾਨੂੰ ਕੱਲ੍ਹ, ਤੇ ਉਹਨਾਂ ਨੇ ਆਵਾਜ਼ ਮਾਰ ਕੇ ਸਾਨੂੰ ਬਕਾਇਦਾ ਉਹਨਾਂ ਨੂੰ ਐਮਸੀ ਨੂੰ ਕਿਹਾ ਵੀ ਪਰਸੋਂ ਤੁਸੀਂ ਲੈ ਕੇ ਇਹਨਾਂ ਨੂੰ ਚੰਡੀਗੜ੍ਹ ਆ ਜਾਣਾ।
ਲਿਖਤੀ ਰੂਪ 'ਚ ਕੁਝ ਨਹੀਂ ਮਿਲਿਆ ਤੁਹਾਨੂੰ?
ਲਿਖਤੀ ਰੂਪ ਦੇ ਵਿੱਚ ਕੁਛ ਨਹੀਂ ਦਿੱਤਾ ਜੀ।
ਕੋਈ ਮੀਡੀਆ 'ਚ ਬਿਆਨ ਦਿੱਤਾ ਉਹਨਾਂ ਨੇ?
ਨਹੀਂ, ਮੀਡੀਆ 'ਚ ਬਿਆਨ ਵੀ ਨਹੀਂ ਦਿੱਤਾ ਜੀ, ਉਸ ਟਾਈਮ ਮੀਡੀਆ ਕੋਈ ਨਹੀਂ ਸੀ ਜੀ, ਉਹਨਾਂ ਦੇ ਘਰ ਵਿਖੇ ਹੋਈ ਹੈ ਮੀਟਿੰਗ।
ਜਿਹੜਾ ਤੁਸੀਂ ਅੱਜ ਟੈਂਕੀ ਤੋਂ ਉਤਰੇ ਹੈਗੇ ਆ, ਉਹ ਦੋਨੇ ਨੁਮਾਇੰਦੇ ਇੱਥੇ ਪਹੁੰਚੇ ਹੈਗੇ ਆ, ਵੀ ਜਿਹੜਾ ਤੁਸੀਂ ਇਹ ਫੈਸਲਾ ਲਿਆ ਹੈਗਾ ਸਾਰਿਆਂ ਦੀ ਸਹਿਮਤੀ ਨਾਲ ਲਿਆ ਤੁਸੀਂ ਫੈਸਲਾ ਹੈ ਵੀ ਆਪਾਂ ਥੱਲੇ ਉਤਰੋ?
ਹਾਂਜੀ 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 ਬਿਲਕੁਲ, ਉਹ ਉੱਪਰਲੇ ਜਿਹੜੇ ਟੈਂਕੀ ਵਾਲੇ ਭੈਣ ਭਰਾਵਾਂ ਦੀ ਸਹਿਮਤੀ ਲਈ ਤੇ ਫਿਰ ਸਾਡੇ ਜਿਹੜੇ ਸਟੇਟ ਬਾਡੀ ਤੇ ਕੇਡਰ ਨਾਲ ਵੀ ਅਸੀਂ ਸਹਿਮਤੀ ਲਈ ਹੈ ਵੀ ਇਹ ਸਾਨੂੰ ਕਿਵੇਂ ਕਰਨਾ ਚਾਹੀਦਾ। ਉਹ ਕਹਿੰਦੇ ਵੀ ਜਦੋਂ ਆਪਾਂ ਨੂੰ ਮੀਟਿੰਗ ਦਿੱਤੀ ਹੈ, ਸੰਘਰਸ਼ ਦੇ ਰਾਹ ਹਜੇ ਬਹੁਤ ਲੰਬੇ ਆ, ਇਹ ਸੰਘਰਸ਼ ਇੱਥੇ ਰੁਕਣਾ ਨਹੀਂ। ਜੇਕਰ ਸਰਕਾਰ ਸਾਡੇ ਨਾਲ ਅਨਾਕਨੀ ਕਿਸੇ ਵੀ ਗੱਲ ਤੇ ਕਰਦੀ ਹੈ, ਇਹ ਸੰਘਰਸ਼ਾਂ ਦੇ ਰਾਹ ਬਹੁਤ ਲੰਬੇ ਆ, ਪਿੰਡ ਪਿੰਡ ਜਾਵਾਂਗੇ, ਸੱਥਾਂ ਘੇਰਾਂਗੇ, ਇਹਨਾਂ ਨੂੰ ਜਵਾਬ ਪੁੱਛਾਂਗੇ, ਫਿਰ ਝੂਠੇ ਸਾਬਤ ਕਰਾਂਗੇ ਜੀ।
ਇਹ ਜਿਹੜੀ ਅੱਜ ਦੀ ਤੁਹਾਡਾ ਜਿਹੜਾ ਧਰਨਾ ਪੱਕੇ ਤੌਰ ਤੇ ਹੀ ਚੱਕ ਰਹੇ ਆ ਇੱਥੇ ਜਾਂ ਇਕੱਲਾ ਉੱਪਰੋਂ ਥੱਲੇ ਆਉਣ ਦਾ ਸੀਗਾ?
ਨਹੀਂ ਜੀ, ਅਸੀਂ ਅੱਜ ਧਰਨਾ ਸਮਾਪਤ ਕਰ ਰਹੇ ਹਾਂ। ਇੱਕ ਤਾਂ ਬਾਰਿਸ਼ ਦਾ ਬਹੁਤ ਜ਼ਿਆਦਾ ਉਹ ਹੋ ਗਿਆ, ਇੱਕ ਸਾਡੇ ਕੋਲ ਵੀ ਸੋਲਾਂ ਦਿਨਾਂ ਦੇ ਸਾਡੇ ਕੋਲ ਕੱਪੜਾ ਲੀੜਾ ਵੀ ਖਤਮ ਹੋ ਗਏ, ਜਿਹੜੇ ਅਸੀਂ ਟੈਂਟ ਤੋਂ ਲੈ ਕੇ ਆਂਦੇ ਕੱਪੜੇ ਲੀੜੇ, ਉਹ ਵੀ ਤੁਹਾਨੂੰ ਪਤਾ ਹੀ ਆ ਖੇਰੂ ਖੇਰੂ ਹੋ ਚੁੱਕੇ ਆ ਅੱਜ ਅਸੀਂ ਬਿਲਕੁਲ ਹੀ, ਕਿਉਂਕਿ ਪਹਿਲਾਂ ਵੀ ਮੀਂਹ ਪੈਂਦਾ ਰਿਹਾ, ਉਸ ਟਾਈਮ ਵੀ ਅਸੀਂ ਮਤਲਬ ਕਿ।
ਇਹ ਧਰਨਾ ਤੁਸੀਂ ਪੱਕੇ ਤੌਰ ਤੇ ਇਹੀ ਚੱਕ ਰਹੇ ਆ ਅੱਜ, ਮਤਲਬ ਵੀ ਇਦੋਂ ਅੱਗੇ ਜਿਹੜੀ ਪਲਾਨ ਦੀ ਤੁਹਾਡੀ ਮੀਟਿੰਗ ਹੋਣੀ ਆ ਸੀਐਮ ਸਾਹਿਬ ਨਾਲ, ਉਸ ਤੋਂ ਬਾਅਦ ਦੇ ਵਿੱਚ ਤੁਸੀਂ ਮਤਲਬ ਆਪਦਾ ਗਾਂਹ ਜਿਹੜਾ ਤੁਹਾਡਾ ਪ੍ਰੋਗਰਾਮ ਉਹ ਤਾਂ ਲਿਖੋਗੇ?
ਹਾਂਜੀ ਹਾਂਜੀ ਜੇ ਹਾਂਜੀ ਨਹੀਂ ਜੀ, ਕੱਲ੍ਹ ਨੂੰ ਡਿਪਟੀ ਸੀਐਮ ਸਾਹਿਬ ਨਾਲ ਮੀਟਿੰਗ, ਪਰਸੋਂ ਸਟੇਟ ਬਾਡੀ ਦੀ ਮੀਟਿੰਗ ਬਠਿੰਡਾ ਵਿਖੇ ਕਰ ਰਹੇ ਹਾਂ ਜੀ ਅਸੀਂ। ਉੱਥੇ ਵੀ ਅਸੀਂ ਪ੍ਰੈਸ ਨੂੰ ਸੰਬੋਧਨ ਕਰਾਂਗੇ ਜੋ ਉਹਨਾਂ ਨੇ ਸਾਨੂੰ ਦਿੱਤਾ ਜੀ।
ਅਗਰ ਜੇ ਤੁਹਾਡੀਆਂ ਮੰਗਾਂ ਤੇ ਨਹੀਂ ਉਹ ਐਗਰੀ ਹੁੰਦੇ ਫਿਰ?
ਹਾਂਜੀ, ਫਿਰ ਤਾਂ ਫਿਰ ਸੰਘਰਸ਼ ਸ਼ੁਰੂ ਕਰਾਂਗੇ, ਲਾਮਬੰਦੀ ਕਰਾਂਗੇ, ਪਿੰਡ ਪਿੰਡ ਜਾਵਾਂਗੇ, ਸੱਥਾਂ ਘੇਰਾਂਗੇ ਜੀ, ਇਹਨਾਂ ਨੂੰ ਇਹਨਾਂ ਦੇ ਝੂਠੇ ਸਾਬਤ ਕਰਾਂਗੇ ਜੀ।
ਜੇ ਤੁਹਾਡੀਆਂ ਉਹ ਮੰਗਾਂ ਮੰਨ ਲੈਂਦੇ ਆ, ਤੁਹਾਨੂੰ ਜੇ ਰੈਗੂਲਰ ਕਰ ਦਿੰਦੇ ਹੈਗੇ ਆ, ਫਿਰ ਫਿਰ ਤੁਸੀਂ ਸਰਕਾਰ ਸੰਬੰਧੀ ਕੀ ਬਿਆਨ ਦੇਵੋਗੇ?
ਹਾਂਜੀ, ਦੇਖੋ ਜੀ, ਅਸੀਂ ਉਹ ਸਾਡੇ ਸੰਘਰਸ਼ ਦੀ ਜਿੱਤ ਹੋਈ ਹੈ, ਅਸੀਂ ਸਰਕਾਰ ਦਾ ਧੰਨਵਾਦ ਕਰਾਂਗੇ। ਇਹ ਜਥੇਬੰਦੀਆਂ ਨੇ ਸਾਨੂੰ ਜਿੱਤ ਦਵਾਈ ਆ, ਪ੍ਰੈਸ ਨੇ, ਮੀਡੀਆ ਨੇ, baghapurana ਦੇ ਨਗਰ ਨਿਵਾਸੀਆਂ ਨੇ ਸਾਨੂੰ ਇਹ ਜਿੱਤ ਦਾ ਸਿਹਰਾ ਇਹਨਾਂ ਨੂੰ ਜਾਂਦਾ ਜੀ।
ਜਿਹੜੇ ਪਹਿਲਾਂ ਤੁਹਾਡੀ ਕਿਰਨਜੀਤ ਕੌਰ ਲੜਕੀ ਸ਼ਹੀਦ ਹੋਈ ਸੀ ਟੈਂਕੀ ਦੇ ਉੱਪਰ ਅੱਗ ਲਾ ਕੇ, ਉਹਦੇ ਪਰਿਵਾਰ ਦੇ ਸੰਬੰਧੀ ਕੋਈ ਸਰਕਾਰ ਨੇ ਅੱਜ ਤੱਕ ਕੋਈ ਉਹਨੂੰ ਸਹਾਇਤਾ ਜਾਂ ਕੋਈ ਦਿੱਤੀ ਹੈ ਤੁਹਾਡੇ ਮੁਤਾਬਕ ਕੋਈ?
ਹਾਂਜੀ ਹਾਂ ਹਾਂਜੀ ਹਾਂਜੀ ਸਾਢੇ ਦਸ ਲੱਖ ਰੁਪਈਆ ਦਿੱਤਾ ਸੀ ਜੀ ਪਰਿਵਾਰ ਨੂੰ, ਤੇ ਇੱਕ ਬ੍ਰਦਰ ਨੂੰ ਉਹਨਾਂ ਨੇ ਪੁਲਿਸ, ਪੰਜਾਬ ਪੁਲਿਸ 'ਚ ਨੌਕਰੀ ਦਿੱਤੀ ਸੀ ਜੀ।